ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ PSEB TECH ਤੇ। ਛੁੱਟੀਆਂ ਨੂੰ ਲੈ ਕੇ ਆਪਾਂ ਤੁਹਾਡੇ ਲਈ ਬਹੁਤ ਜ਼ਿਆਦਾ ਵੱਡੀ ਖਬਰ ਲੈ ਕੇ ਆ ਚੁੱਕੇ ਆ ਇਸ ਸਮੇਂ ਦੀ। ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਤੇ ਕਰ ਲੈਣਾ, ਤੇ ਵੀਡੀਓ ਤੇ ਨਵੇਂ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਤੇ ਕਰ ਦੇਣਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 1 ਤਰੀਕ ਤੋਂ ਜੋ ਤੁਹਾਡੇ ਸਕੂਲ ਖੁੱਲਣ ਜਾ ਰਹੇ ਹਨ, ਤੇ ਉਸ ਸੰਬੰਧੀ ਛੁੱਟੀਆਂ ਦੇ ਸੰਬੰਧੀ ਆਪਾਂ ਤੁਹਾਡੇ ਲਈ ਖਬਰ ਲੈ ਕੇ ਆ ਚੁੱਕੇ ਹਾਂ। ਪੂਰੀ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਣਾ। 7 ਜਨਵਰੀ ਤੱਕ ਛੁੱਟੀਆਂ ਦਾ ਹੋਇਆ ਐਲਾਨ। ਵੱਡੀ ਖਬਰ, 7 ਜਨਵਰੀ ਤੱਕ ਛੁੱਟੀਆਂ ਦਾ ਹੋਇਆ ਐਲਾਨ। ਤੇ ਆਪਾਂ ਤੁਹਾਨੂੰ ਪੂਰੀ ਖਬਰ ਜੋ ਹੈ ਦੱਸਦੇ ਹਾਂ, ਪੂਰਾ ਟਵੀਟ ਜੋ ਹੈ ਪੜ੍ਹ ਕੇ ਦੱਸਦੇ ਹਾਂ। ਮਾਨਯੋਗ ਮੁੱਖ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਠੰਡ ਦੇ ਕਾਰਨ ਪੰਜਾਬ ਦੇ ਸਾਰੇ ਸਰਕਾਰੀ, ਐਡਡ, ਮਾਨਤਾ ਪ੍ਰਾਪਤ ਅਤੇ ਪ੍ਰਾਈਵੇਟ ਸਕੂਲਾਂ ਵਿੱਚ 7 ਜਨਵਰੀ ਤੱਕ ਛੁੱਟੀਆਂ ਕੀਤੀਆਂ ਜਾਂਦੀਆਂ ਹਨ। ਸਾਰੇ ਸਕੂਲ 8 ਜਨਵਰੀ ਨੂੰ ਖੁੱਲ੍ਹਣਗੇ। ਹਾਂਜੀ ਦੋਸਤੋ, ਇਹ ਤੁਸੀਂ ਦੇਖ ਸਕਦੇ ਹੋ ਹਰਜੋਤ ਸਿੰਘ ਬੈਂਸ ਵੱਲੋਂ ਜੋ ਹੈ ਟਵੀਟ ਕੀਤਾ ਗਿਆ ਹੈ ਤੇ ਹੁਣੇ ਥੋੜ੍ਹੀ ਦੇਰ ਪਹਿਲਾਂ ਦਾ ਹੈ। ਤੇ ਹੁਣ ਪੰਜਾਬ ਦੇ ਸਾਰੇ ਸਕੂਲਾਂ ਵਿੱਚ ਜੋ ਛੁੱਟੀਆਂ ਵਿੱਚ ਵਾਧਾ ਹੋ ਗਿਆ। 8 ਤਰੀਕ ਤੇ ਜੋ ਸਾਰੇ ਸਕੂਲ ਲੱਗਣਗੇ। ਧੰਨਵਾਦ।